ਧੂਰੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਦੇ ਮਹੀਨੇ ਨੂੰ ਮੁੱਖ ਰੱਖਦੇ ਅਠਾਈਵੀਂ ਪੈਦਲ ਯਾਤਰਾ ਸ਼੍ਰੀ ਮਾਤਾ ਨੈਣਾ ਦੇਵੀ ਪੈਦਲ ਸੰਘ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਲਈ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਮਾਤਾ ਰਾਣੀ ਦੇ ਜੈਕਾਰਿਆਂ ਨਾਲ ਗੂੰਜਦੀ ਹੋਈ ਰਵਾਨਾ ਹੋਈ। ਅਸੀਂ ਮਾਤਾ ਨੈਣਾ ਦੇਵੀ ਜੀ ਦੇ ਆਸ਼ੀਰਵਾਦ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਾਵਣ ਦੇ ਮਹੀਨੇ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਜਾਂਦੇ ਹਾਂ। ਉਹਨਾਂ ਨੇ ਕਿਹਾ ਕਿ ਜੋ ਵੀ ਅਸੀਂ ਮਾਤਾ ਨੈਣਾ ਦੇਵੀ ਜੀ ਤੋਂ ਮਨੋਕਾਮਨਾ ਮੰਗਦੇ ਹਾਂ, ਸਾਡੀ ਪੂਰੀ ਹੁੰਦੀ। ਇਹ ਯਾਤਰਾ ਪੱਚੀ ਤਰੀਕ ਨੂੰ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ ਕਰਕੇ ਵਾਪਸ ਪਹੁੰਚੇਗੀ।
ਚਾਹੁੰਦਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਘ ਦੀ ਟੀਮ ਨੂੰ ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਮਾਂ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ ਨੇ, ਮਾਤਾ ਰਾਣੀ ਉਹ ਜ਼ਰੂਰ ਕਬੂਲ।
ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਘ ਵੱਲੋਂ ਅੱਜ ਅਠਾਈਵਾਂ ਪੈਦਲ ਯਾਤਰਾ ਜਾ ਰਹੀ ਹੈ ਜੀ ਧੂਰੀ ਪਾਠਸ਼ਾਲਾ ਮੰਦਿਰ ਦੇ ਵਿੱਚੋਂ। ਪਹਿਲਾਂ ਇੱਥੋਂ ਪਾਠਸ਼ਾਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰਾਊਂਡ ਲਾ ਕੇ ਜੀ ਅਸੀਂ ਫਿਰ ਉਸ ਤੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋਊ। ਨਾਲ ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ, ਕਿਸੇ ਨੇ ਰੈਸਟ ਕਰਨੀ ਹੈ, ਕੋਈ ਕੁਛ ਵੀ ਕਰਨਾ ਹੈ। ਤੇ ਪੱਚੀ ਤਰੀਕ ਦੀ ਸਾਡੀ ਵਾਪਸੀ ਹੈ। ਉੱਥੇ ਅਸੀਂ ਹਵਨ ਵਗੈਰਾ ਕਰਾ ਕੇ, ਮੱਥਾ ਟੇਕ ਕੇ ਮਾਤਾ ਦੇ ਮਾਤਾ ਦਾ ਆਸ਼ੀਰਵਾਦ ਲੈ ਕੇ ਅਸੀਂ ਵਾਪਸ ਆਵਾਂਗੇ। ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਹਾਂ, ਇਹੋ ਦੁਆ ਕਰਦੇ ਹਾਂ ਕਿ ਸਭ ਦੀ ਝੋਲੀ ਖੁਸ਼ੀਆਂ ਨਾਲ ਭਰੀ ਰੱਖਿਓ, ਸਭ ਨੂੰ ਤੰਦਰੁਸਤੀਆਂ ਬਖਸ਼ਿਓ।